ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਮਾਤਾ ਚਰਨ ਕੌਰ ਨੇ ਹੁਣ ਪੰਦਰਾਂ ਤਰੀਕ ਦਾ ਦੱਸ ਰਹੇ ਨੇ, ਉਹ ਜਿਹੜਾ ਕਿ ਦਾਖਲ ਚੰਡੀਗੜ੍ਹ ਦੇ ਵਿੱਚ ਕਿਸੇ ਹਸਪੀਟਲ ਦੇ ਵਿੱਚ ਦਾਖਲ ਦੱਸਦੇ ਨੇ ਮਾਤਾ ਚਰਨ ਕੌਰ। ਅਤੇ ਜਿੰਨੀ ਆਹ ਹੁਣ ਦੇਖ ਲਓ ਵੀ ਮੀਡੀਆ ਦੇ ਉੱਤੇ ਖਬਰ ਫੈਲ ਰਹੀ ਹੈ ਕਿ ਬੱਚੇ ਹੋ ਗਏ ਜੀ, ਉਹ ਹੋ ਗਿਆ ਜੀ, ਵਾਹ ਹੋ ਗਿਆ ਜੀ। ਚਲੋ ਕੋਈ ਗੱਲ ਨਹੀਂ ਬਾਈ, ਗਲਤੀ ਤਾਂ ਖੈਰ ਲੱਗ ਜਾਂਦੀ ਹੈ ਕਿਸੇ ਨੂੰ, ਪਰ ਫਿਰ ਵੀ ਜ਼ਿਆਦਾਤਰ ਨਿਊਜ਼ ਅਫਵਾਹ ਉਡਾ ਰਹੇ ਨੇ। ਅਤੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਬਾਈ ਸਾਰਿਆਂ ਨੂੰ ਕਿ ਯਾਰ ਗਲਤ ਖਬਰ ਤਾਂ ਨਾ ਹੀ ਦਿਓ, ਕਿਉਂਕਿ ਪਤਾ ਨਹੀਂ ਕਿਸੇ ਦੀਆਂ ਮਨੋਂ ਭਾਵਨਾ ਕਿਹੋ ਜਿਹੀਆਂ ਹੁੰਦੀਆਂ ਨਾ, ਭਾਵਨਾ ਜੁੜੀਆਂ ਹੁੰਦੀਆਂ ਨੇ ਕਿਸੇ ਦੀਆਂ। ਅਤੇ ਬਾਕੀ ਪੰਜਾਬੀਓ ਪੰਦਰਾਂ ਤਰੀਕ ਦਾ ਸਮਾਂ ਦੱਸ ਰਹੇ, ਆਉਣ ਵਾਲੀ ਪੰਦਰਾਂ ਤਰੀਕ ਦਾ ਅਤੇ ਪੰ ਪੰਦਰਾਂ ਮਾਰਚ ਦਾ, ਆਹ ਮਾਰਚ ਦਾ ਮਹੀਨਾ ਚੱਲ ਰਿਹਾ, ਪੰਦਰਾਂ ਮਾਰਚ ਨੂੰ ਦੱਸ ਰਹੇ ਨੇ। ਅੱਜ ਮੇਰਾ ਖਿਆਲ ਤੇਰ੍ਹਾਂ ਤੇਰ੍ਹਾਂ ਕੁ ਤਰੀਕ ਹੋ ਗਈ ਹੋਣੀ ਅੱਜ। ਅਤੇ ਦੇਖੋ ਬਾਕੀ ਪਰਮਾਤਮਾ ਕਰੇ, ਆਪਾਂ ਤਾਂ ਕਹਿੰਦੇ ਹਾਂ ਭਲਾ ਕਰੇ ਉਹਨਾਂ ਦਾ ਵਿਚਾਰਿਆਂ ਦਾ। ਬਾਕੀ ਚੰਡੀਗੜ੍ਹ ਦੇ ਕਿਸੇ ਹਸਪੀਟਲ ਦੇ ਵਿੱਚ ਦਾਖਲ ਆ ਮਾਤਾ ਚਰਨ ਕੌਰ। ਚਲੋ ਵਧੀਆ ਸਮਾਂ ਲਿਆਵੇ ਰੱਬ, ਆਪਾਂ ਤਾਂ ਕਹਿੰਦੇ ਹਾਂ ਬਾਈ। ਬਾਕੀ ਤੁਸੀਂ ਜਿੰਨੇ ਦਰਸ਼ਕ ਦੇਖ ਰਹੇ ਹੋ, ਜਿੰਨੀਆਂ ਫੇਕ ਨਿਊਜ਼ਾਂ ਨੇ, ਪਹਿਲਾਂ ਉਹਦਾ ਮਤਲਬ ਟਾਈਟਲ ਚੰਗੀ ਤਰ੍ਹਾਂ ਪੜ੍ਹ ਲਿਆ ਕਰੋ ਬਾਈ, ਕਿਉਂਕਿ ਯਾਰ ਲਿਖਦਾ ਬੰਦਾ ਕੁਛ ਆ ਨਾ ਅਤੇ ਹੋ ਕੁਛ ਜਾਂਦਾ ਜਦੋਂ ਆਪਾਂ ਦੇਖਦੇ ਹਾਂ। ਹੁਣ ਵੱਡੇ ਵੱਡੇ ਨਿਊਜ਼ ਦੇਖ ਰਹੇ ਹਾਂ ਆਪਾਂ ਸਾਰੇ, ਮੈਂ ਵੀ ਦੇਖਦਾ ਵੀ ਯਾਰ ਬਹੁਤ ਜਿਹੜੇ ਉੱਚ ਕੋਟੀ ਦੇ ਚੈਨਲ ਨੇ ਨਾ, ਮਤਲਬ ਆਪਦੇ ਆਪ ਨੂੰ ਯੂਟਿਊਬਰ ਨੇ, ਬਾਕੀ ਹੋਰ ਵੱਡੇ ਨਿਊਜ਼ ਚੈਨਲ ਵਾਲੇ ਵੀ ਵਿੱਚ ਕਰ ਰਹੇ ਨੇ। ਨਿਊਜ਼ ਚੈਨਲ ਦੇ ਉੱਤੇ ਰੀਅਲ ਜਿਹੜਾ ਹੁੰਦਾ ਗਾ ਉਹੀ ਦਿਖਾਉਣਾ ਚਾਹੀਦਾ। ਵਿੱਚ ਇੱਕ ਦੋ ਨਿਊਜ਼ ਚੈਨਲ ਵੀ ਹੈਗੇ ਨੇ ਜਿਹੜੇ ਕਿ ਫੇਕ ਖਬਰ ਚਲਾ ਕੇ ਵਿਊ ਲੈਣ ਦੇ ਮਾਰੇ ਲਾ ਲਓ, ਜਾਂ ਕੋਈ ਮੰਨ ਲਓ ਪੈਸਾ ਕਹਿ ਸਕਦੇ ਹਾਂ ਆਪਾਂ ਵੀ ਜਿਵੇਂ ਪੈਸਾ ਹੀ ਕਮਾਉਂਦਾ ਹੁੰਦਾ ਅਗਲਾ, ਅਤੇ ਇੱਕ ਆਪਦੀ ਮਸ਼ਹੂਰੀ ਦੇ ਲਈ ਆਪਦੇ ਵਿਊ ਲੈਣ ਦੇ ਮਾਰੇ ਬਹੁਤ ਯਾਨੀ ਕਿ ਬੰਦੇ ਯਾਰ ਅੱਜ ਕੱਲ੍ਹ ਲੋਕ ਦੇਖ ਰਹੇ ਆ। ਜਿਵੇਂ ਕਿ ਹੋਰ ਵੀ ਮੁੰਡੇ ਨੇ ਕਈ ਜਿਹੜੇ ਯੂਟਿਊਬਰ ਨੇ ਵੱਡੇ, ਉਹ ਵੀ ਫੇਕ ਖਬਰਾਂ ਦੇ ਰਹੇ ਨੇ ਥੰਬਨੇਲ ਲਾ ਕੇ। ਅਤੇ ਪੰਜਾਬੀਓ ਆਪਾਂ ਤਾਂ ਦੇਖੋ ਇਹੀ ਅਪੀਲ ਕਰਦੇ ਹਾਂ ਬਾਈ ਸਾਰਿਆਂ ਨੂੰ ਵੀ ਯਾਰ ਦੇਖ ਕੇ ਆਪਦਾ ਧਿਆਨ ਨਾਲ ਆਪਦਾ ਦੇਖੋ ਖਬਰਾਂ ਵੀ, ਅਤੇ ਕਿਸੇ 'ਤੇ ਯਕੀਨ ਨਾ ਕਰੋ ਬਾਈ, ਕਿਉਂਕਿ ਜਿੱਦੇ ਸੱਚ ਸਾਹਮਣੇ ਆ ਗਿਆ ਪਹਿਲੇ ਨੰਬਰ 'ਤੇ ਤਾਂ ਉਹਦੇ ਟੀ ਵੀ 'ਤੇ ਆਊਗਾ, ਠੀਕ ਆ ਨਾ। ਟੈਲੀਵਿਜ਼ਨ ਦੇ ਉੱਤੇ ਪੂਰੀ ਭਰਮਾਰ ਮੱਚ ਜੂਗੀ, ਪੂਰੀ ਤਬਾਹੀ ਵਾਂਗੂ ਅੱਗ ਵਾਂਗੂ ਗੱਲ ਫੈਲੂਗੀ ਬਾਈ। ਬੱਚੇ ਬੱਚੇ ਦੀ ਜ਼ਬਾਨ ਦੀ ਮੂੰਹੋਂ ਸੁਣੋਗੇ ਤੁਸੀਂ ਫਿਰ ਇਹ ਗੱਲ ਜਿਹੜੀ ਆਪਾਂ ਹੁਣ ਕਰ ਰਹੇ ਹਾਂ ਮਾਤਾ ਚਰਨ ਕੌਰ ਦੇ ਬੱਚਿਆਂ ਦੀ। ਚਲੋ ਆਪਾਂ ਤਾਂ ਇਹ ਗੱਲ ਕਹਿੰਦੇ ਹਾਂ ਬਾਈ ਵੀ ਬਹੁਤ ਵਧੀਆ ਸਮਾਂ ਲਿਆਵੇ ਉਹਨਾਂ ਦੇ ਵਿਚਾਰਿਆਂ 'ਤੇ ਯਾਰ, ਉਹਦਾ ਟੁੱਟੇ ਪਏ ਨੇ ਜਮਾਂ ਹੀ। ਹੁਣ ਤੁਸੀਂ ਜਾਣਦੇ ਹੋ ਕਿ ਜੇ ਕਿਸੇ ਦਾ ਜਵਾਕ ਇੱਕੋ ਇੱਕ ਹੁੰਦਾ ਗਾ, ਉਹ ਮਰ ਜਾਵੇ, ਚਲਿਆ ਜਾਵੇ ਦੁਨੀਆ ਤੋਂ, ਬਾਈ ਯਾਰ ਮਾਂ ਪਿਓ ਦਾ ਇਕੱਲੇ ਦਾ ਕੀ ਬਣਦਾ ਯਾਰ। ਆਪਾਂ ਸੋਚ ਸਕਦੇ ਹਾਂ ਵੀ ਜੇ ਕੋਈ ਆਪਣਾ ਨਾ ਹੋਵੇ ਤਾਂ ਇਕੱਲਿਆਂ ਦਾ ਆਪਣਾ ਕੀ ਬਣੂ। ਇਹ ਦੇਖੋ ਮਜ਼ਾਕ ਵਾਲੀਆਂ ਗੱਲਾਂ ਅਤੇ ਕਿਸੇ ਦੇ ਦਰਦ ਨੂੰ ਦੇਖਣ ਵਾਲੀਆਂ ਗੱਲਾਂ। ਦੇਖੋ ਲੋਕਾਂ ਨੇ ਤਾਂ ਹੁਣ ਵਿੱਚ ਮਜ਼ਾਕ ਵੀ ਬਣਾ ਰੱਖਿਆ ਪਰ ਆਪਾਂ ਸੋਚਦੇ ਹਾਂ ਵੀ ਯਾਰ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ, ਕਿਸੇ ਦੀ ਆਤਮਾ ਨੂੰ ਸਮਝ ਲਓ ਪਰਮਾਤਮਾ ਨੂੰ ਠੇਸ ਪਹੁੰਚਾਤੀ ਬਾਈ। ਸਾਡੇ ਤੋਂ ਵੀ ਕੋਈ ਗਲਤ ਇਨਫੋਰਮੇਸ਼ਨ ਆ ਗਈ ਸੀ ਸਾਡੇ ਕੋਲ ਨਿਊਜ਼ ਦੇ ਪ੍ਰਤੀ, ਅਤੇ ਬਾਈ ਉਹਦੇ ਰਾਹੀਂ ਸਾਨੂੰ ਵੀ ਯਾਰ ਕੋਈ ਅਪੀਲ ਕਰਨੀ ਪੈ ਗਈ ਸੀ। ਅਸੀਂ ਤਾਂ ਚਲੋ ਖੁਸ਼ੀ ਦੀ ਕਰ ਰਹੇ ਸੀ ਵੀ ਬੱਚੇ ਹੋ ਗਏ, ਪਰ ਆਪਾਂ ਯਾਰ ਹੁਣ ਕਹਿੰਦੇ ਆ ਬਾਈ ਵੀ ਆਪਾਂ ਮਾਫੀ ਮੰਗਦੇ ਇਸ ਗੱਲ ਦੀ, ਕਿਉਂਕਿ ਯਾਰ ਕਿਸੇ ਫੇਕ ਨਿਊਜ਼ ਨੇ ਦਿਖਾਤੀ ਸੀ, ਉਹ ਵੀ ਇੱਕ ਨਿਊਜ਼ ਚੈਨਲ ਹੀ ਸੀ ਵੱਡਾ। ਤਾਂ ਚਲੋ ਉਸ ਗੱਲ ਦੀ ਮਾਫੀ ਚਾਹੁੰਦੇ ਬਾਈ। ਅਤੇ ਬਾਕੀ ਆਪਣਾ ਕੋਈ ਇਰਾਦਾ ਨਹੀਂ ਹੁੰਦਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਜਾਂ ਫਿਰ ਕਿਸੇ ਨੂੰ ਗਲਤ ਖਬਰ ਦੇਣ ਦਾ, ਹੈ ਨਾ। ਗਲਤ ਮੁੱਦੇ 'ਤੇ ਆਪਾਂ ਬੋਲਣ ਦਾ ਕੋਈ ਇਰਾਦਾ ਨਹੀਂ ਰੱਖਦੇ ਬਾਈ। ਆਪਾਂ ਤਾਂ ਮੁੱਦਿਆਂ 'ਤੇ ਬੋਲਦੇ ਆ ਯਾਰ, ਪੰਜਾਬ ਦੇ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਪਾਣੀਆਂ ਲਈ, ਸਾਰੀਆਂ ਗੱਲਾਂ ਬਾਤਾਂ ਵਿੱਚ ਹੀ ਆ ਜਾਂਦੀਆਂ ਪੰਜਾਬੀਓ। ਬਾਕੀ ਖਾਸ ਕਰਕੇ ਹੁਣ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜਿਹੜੀ ਖਬਰ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਦੀ, ਇਹਦੇ ਉੱਤੇ ਤਾਂ ਆਪਾਂ ਇਹੀ ਆਪਣੀ ਮਤਲਬ ਚਿੰਤਾ ਜਤਾ ਰਹੇ ਹਾਂ ਕਿ ਯਾਰ ਬਾਈ ਬਹੁਤ ਵਧੀਆ ਸਮਾਂ ਵਿਚਾਰਿਆਂ 'ਤੇ ਲਿਆਵੇ ਯਾਰ, ਵਿਚਾਰਿਆਂ ਦਾ ਪੁੱਤ ਐਡਾ ਨੌਜਵਾਨ ਯਾਰ, ਉਹਦਾ ਜਦੋਂ ਆਪਾਂ ਊਂ ਵੀ ਕੋਈ ਗਾਣੇ ਗੂਣੇ ਸੁਣਦੇ ਹਾਂ ਜਦੋਂ ਵਿਚਾਰੇ ਦੇ, ਉਦੋਂ ਯਾਰ ਬੰਦੇ ਦਾ ਆਪ ਹੀ ਦਰਦ ਹੋ ਜਾਂਦਾ ਬੰਦੇ ਨੂੰ ਯਾਰ ਵੀ ਸਾਡਾ ਇੱਕ ਇਹੋ ਜਿਹਾ ਉੱਚ ਕੋਟੀ ਦਾ ਹਲਾ ਕਲਾਕਾਰ ਸੀ, ਹੀਰੇ ਵਰਗਾ ਯਾਰ ਉਹ ਬੰਦਾ ਯਾਰ, ਦੇਖ ਲਓ ਤੁਸੀਂ ਹੈਂ ਖਪਾ ਕੇ ਧਰਤਾ ਯਾਰ ਵਿਚਾਰੇ ਨੂੰ ਉਹਨੂੰ ਵੀ। ਅਤੇ ਹੁਣ ਦੇਖੋ ਆਪਾਂ ਤਾਂ ਕਹਿੰਦੇ ਚਲੋ ਕਿਸੇ ਬਾਲ ਰੂਪ ਦੇ ਵਿੱਚ ਵਿਚਾਰਾ ਬੱਚੇ ਦੇ ਰੂਪ ਦੇ ਵਿੱਚ ਉਹ ਇਹਨਾਂ ਦੇ ਘਰੇ ਹੀ ਵਾਪਸ ਆਵੇ, ਆਪਣੀ ਤਾਂ ਇਹੀ ਦੁਆ ਗੀ। ਬਾਕੀ ਪੰਜਾਬੀਓ ਸਾਰੇ ਦੁਆ ਹੀ ਕਰਿਆ ਕਰੋ ਯਾਰ, ਜੇ ਕਿਸੇ ਦੇ ਲਈ ਆਪਣੀ ਦੁਆ ਕੰਮ ਕਰਦੀ ਹੈ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ, ਕਿਉਂਕਿ ਆਪਣਾ ਵੀ ਯੋਗਦਾਨ ਹੋ ਜਾਂਦਾ ਇਹਨਾਂ ਗੱਲਾਂ ਦੇ ਵਿੱਚ। ਬਾਕੀ ਬਾਈ ਲਾਸਟ 'ਤੇ ਆਪਣੀ ਇਹੀ ਅਪੀਲ ਹੁੰਦੀ ਆ ਪੰਜਾਬੀਓ ਵੀ ਜਿਹੜਾ ਕੋਈ ਭੈਣ ਭਰਾ ਆਪਣਾ, ਕੋਈ ਬਜ਼ੁਰਗ ਮਾਂ ਭੈਣ ਕੋਈ ਵੀ ਦੇਖ ਰਹੀ ਹੈਗੀ ਚੈਨਲ ਆਪਣਾ, ਤਾਂ ਵੀਰ ਬਣ ਕੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਹਦੇ ਨਾਲ ਆਪਣਾ ਨਾਲੇ ਤਾਂ ਹੋਰ ਮਤਲਬ ਬੰਦੇ ਨੂੰ ਹੌਸਲਾ ਹੁੰਦਾ ਗਾ ਅਤੇ ਨਾਲੇ ਬਾਈ ਅਗਲਾ ਨੋਟੀਫਿਕੇਸ਼ਨ ਹੁੰਦਾ ਜਿਹੜਾ ਉਹ ਤੁਹਾਡੇ ਤੱਕ ਪਹੁੰਚ ਜਾਊ ਬਾਈ। ਧੰਨਵਾਦ ਵੀਰੇ।